ਪਰ ਜਦੋਂ ਨਾਮ ਬੰਦਗੀ ਨਾਲ ਜੁੜ ਜਾਂਦੇ, ਰੱਬ ਦੀ ਟੇਕ ਲੈ ਕੇ ਚੱਲਦੇ, ਬੰਦਗੀ ਦਾ ਖਜ਼ਾਨਾ ਗੁਰਮੁਖਾਂ ਨੂੰ ਇੰਨਾ ਉੱਚਾ ਕਰ ਦਿੰਦਾ ਹੈ। ਮਿੱਤਰ ਨ ਇਠ ਧਨ ਰੂਪ ਹੀਣ ਕਿਛ ਸਾਕ ਨ ਸਿੰਨਾ। ਪਰ ਅਮੀਰ ਕਿੰਨੇ ਹੋ ਗਏ? ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਕਹਿੰਦੇ ਭਾਈ ਉਹਨਾਂ ਦਾ ਲਾਈਫ ਸਟਾਈਲ ਐ ਹੋ ਜਾਂਦਾ ਜਿਵੇਂ ਸਾਰੀ ਸ੍ਰਿਸ਼ਟੀ ਦਾ ਰਾਜਾ ਹੁੰਦਾ, ਸ੍ਰਿਸ਼ਟੀ ਦੇ ਰਾਜੇ ਨਾਲੋਂ ਵੀ ਵੱਧ ਉਹਨਾਂ ਕੋਲ ਸੁੱਖ ਹੁੰਦਾ। ਵੱਡੇ ਵੱਡੇ ਰਾਜੇ ਉਹਨਾਂ ਕੋਲ ਮੰਗਣ ਆਉਣ ਲੱਗ ਪੈਂਦੇ, ਦੁਨੀਆ ਦੇ ਤਮਾਮ ਵੱਡੇ ਲੋਕ ਉਹਨਾਂ ਦੇ ਦਰਸ਼ਨਾਂ ਦੀ ਉਡੀਕ ਕਰਨ ਲੱਗ ਪੈਂਦੇ। ਮੈਂ ਕਈ ਵਾਰ ਇਹ ਬੇਨਤੀ ਲਾਈਵ ਤੋਂ ਕਈ ਤੁਸੀਂ ਸੁਣਦੇ ਰਹਿੰਦੇ ਹੋ, ਬਾਹਰੀ ਤੌਰ ਤੇ ਲੋਕ ਵੇਖਣ ਆਉਂਦੇ ਜਿਨ੍ਹਾਂ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੈ, ਮਿਨਿਸਟਰ ਹੋਣ, ਰਾਜੇ ਹੋਣ, ਉਹਨਾਂ ਨੂੰ ਲੋਕ ਵੇਖਣ ਆਉਂਦੇ ਨੇ। ਸੰਸਾਰੀ ਤੌਰ ਤੇ ਲੋਕ ਉਹਨਾਂ ਨੂੰ ਇਨਾਮ ਦਿੰਦੇ, ਹੀਰਿਆਂ ਦਾ ਤਾਜ ਉਹਨਾਂ ਦੇ ਸਿਰ ਤੇ ਮੜ੍ਹਿਆ ਜਾਂਦਾ ਹੈ, ਜਿਨ੍ਹਾਂ ਨੂੰ ਕਹਿੰਦੇ ਵੀ ਦੁਨੀਆ 'ਚੋਂ ਬਹੁਤ ਸੁੰਦਰ ਹੈ। ਪਰ ਸਾਧ ਸੰਗਤ ਤੋਂ ਵੀ ਲੋਕ ਦੁਖੀ ਹੁੰਦੇ। ਜਿਹੜੇ ਰੂਪਹੀਣ ਨੇ ਪਰ ਰੱਬ ਦਾ ਨਾਮ ਜਪਦੇ ਨੇ, ਉਹ ਸਾਰੀ ਸ੍ਰਿਸ਼ਟੀ ਦੇ ਰਾਜੇ ਬਣ ਜਾਂਦੇ। ਅੱਜ ਤੁਸੀਂ ਵੇਖਿਓ, ਮੈਂ ਇੱਕ ਦਿਨ ਬੇਨਤੀ ਕਹੀ, ਤਕਰੀਬਨ 86,000 ਕਰੋੜ ਦੀ ਜਾਇਦਾਦ ਹੈ ਉਸ ਬੀਬੀ ਦੇ ਕੋਲ। ਉਹਦੇ ਸਿਰ ਉੱਤੇ ਕਦੇ ਹੀਰਿਆਂ ਦਾ ਤਾਜ ਮੜ੍ਹਿਆ ਗਿਆ ਸੀ ਕਿ ਇਹ ਵਿਸ਼ਵ ਸੁੰਦਰੀ ਹੈ, ਵਰਲਡ ਸੁੰਦਰੀ ਹੈ। ਅੱਜ ਉਹ ਵਿਚਾਰੀ ਕੇਸ ਫਾਈਲ ਕਰ ਰਹੀ ਹੈ, ਅਦਾਲਤਾਂ ਵਿੱਚ ਘੁੰਮ ਰਹੀ ਹੈ, ਸਾਰੇ ਸੁੱਖ ਉਹਦੇ ਘਰ ਵਿੱਚ ਵੀ ਨਹੀਂ ਵਿਚਾਰੀ, ਉਹ ਵੀ ਔਖੀ ਹੈ। ਸਭ ਕੁਝ ਉਹਦੇ ਕੋਲ ਵੀ ਨਹੀਂ, ਇੰਨੀਆਂ ਉਹਦੀਆਂ ਫਿਲਮਾਂ ਚੱਲੀਆਂ, ਕਰੋੜਾਂ ਅਰਬਾਂ ਰੁਪਈਆ ਉਹਦੇ ਕੋਲ ਹੈ, ਵਰਲਡ ਸੁੰਦਰੀ ਦਾ ਖਿਤਾਬ ਉਹਦੇ ਕੋਲ ਹੈ, ਹੀਰਿਆਂ ਦਾ ਤਾਜ ਉਹਨੇ ਸਾਂਭ ਕੇ ਰੱਖਿਆ ਹੋਇਆ, ਪਰ ਸੁਖੀ ਹੈ ਨਹੀਂ, ਫਿਰ ਵੀ ਸੁੱਖ ਨਹੀਂ ਉਹਦੇ ਕੋਲ। ਹੁਣ ਜਿਹੜੇ ਲੋਕ ਸੰਸਾਰ ਵਿੱਚ ਰੱਬ ਦੀ ਟੇਕ ਲੈ ਕੇ ਚੱਲਦੇ, ਉਹਨਾਂ ਨੂੰ ਮਹਾਰਾਜ ਕਹਿੰਦੇ ਮਿੱਤਰ ਨਾ ਇਠ ਧਨ ਰੂਪ ਹੀਣ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਤੁਸੀਂ ਵੇਖੋਗੇ ਹੰਸਾਲੀ ਵਾਲੇ ਮਹਾਂਪੁਰਸ਼ ਬਾਬਾ ਅਜੀਤ ਸਿੰਘ ਜੀ, ਅੱਛਾ ਬਾਹਰੀ ਤੌਰ ਤੇ ਉਹਨਾਂ ਦੇ ਚਿਹਰੇ ਉੱਤੇ ਨਾ ਤੁਸੀਂ ਫੋਟੋ ਕਈਆਂ ਨੇ ਵੇਖੀਆਂ ਹੋਣੀਆਂ, ਕਿੰਨੇ ਪਿੰਪਲਸ ਹੋਏ ਸੀ ਇਦਾਂ ਫਿੰਸਣੀਆਂ ਵੱਡੇ ਵੱਡੇ। ਤਾਂ ਬਾਹਰੀ ਤੌਰ ਤੇ ਚਿਹਰਾ ਨਹੀਂ ਕੋਈ ਸੋਹਣਾ ਉਹਨਾਂ ਦਾ, ਪਰ ਤੁਸੀਂ ਹੈਰਾਨ ਹੋਵੋਗੇ ਰੂਪਹੀਣ ਹੋਣ ਦੇ ਬਾਵਜੂਦ ਵੀ ਬੰਦਗੀ ਦਾ ਧਨ ਹੋਣ ਕਰਕੇ ਸ੍ਰਿਸ਼ਟੀ ਦੇ ਰਾਜਿਆਂ ਨਾਲੋਂ ਵੀ ਉੱਤਮ ਹੋ ਗਏ। ਉਹਨਾਂ ਦੇ ਦਰਸ਼ਨ ਕਰਨ ਲਈ ਲੋਕ 4-4 ਘੰਟੇ ਬੈਠੇ ਰਹਿੰਦੇ ਸੀ ਵੀ ਕਦੋਂ ਕੁੰਡੀ ਖੁੱਲਣੀ ਹੈ, ਕਦੋਂ ਦਰਸ਼ਨ ਕਰਨੇ।
ਜੇ ਬਾਹਰੀ ਤੌਰ ਤੇ ਵੇਖੋ ਸੋਹਣੇ ਥੋੜੀ ਨੇ, ਚਿਹਰਾ ਥੋੜੀ ਕੋਈ ਬਹੁਤ ਸੋਹਣਾ, ਪਰ ਬੰਦਗੀ ਦੀ ਤਾਕਤ ਵੇਖੋ। ਇੱਕ ਰੱਬ ਦੀ ਟੇਕ ਲੈ ਕੇ ਚੱਲਣ ਵਾਲਿਆਂ ਦੇ ਦਰਸ਼ਨ ਲਈ 4-4 ਘੰਟੇ ਲੋਕ ਬਹਿੰਦੇ ਨੇ। ਮੈਂ ਚੀਫ ਮਿਨਿਸਟਰ, ਮੁੱਖ ਮੰਤਰੀ 4-4 ਘੰਟੇ ਦਰਵਾਜ਼ੇ ਤੇ ਬਹਿੰਦੇ ਵੇਖੇ ਨੇ। ਹਾਲਾਂਕਿ ਮੰਤਰੀ ਕੋਲ ਟਾਈਮ ਨਹੀਂ ਹੁੰਦਾ, ਪਰ ਚੀਫ ਮਿਨਿਸਟਰ, ਮੁੱਖ ਮੰਤਰੀ ਹੋਣ ਦੇ ਬਾਵਜੂਦ ਵੀ ਉਹ ਬੰਦਾ 4 ਘੰਟੇ ਬੈਠਾ ਰਿਹਾ। ਕਿਉਂ? ਬਾਬਾ ਜੀ ਨੇ ਕਦੋਂ ਬਾਹਰ ਆਉਣੇ, ਦਰਸ਼ਨ ਕਰਨੇ। ਭਾਈ ਕਿਹੜੀ ਚੀਜ਼ ਹੈ? ਵੱਡੇ ਵੱਡੇ ਮਿਨਿਸਟਰ ਵੀ, ਮੁੱਖ ਮੰਤਰੀ, ਚੀਫ ਮਿਨਿਸਟਰ ਦਰਸ਼ਨਾਂ ਲਈ ਬਹਿ ਜਾਂਦੇ ਨੇ। ਇੱਕੋ ਚੀਜ਼ ਹੈ, ਰੱਬ ਦੀ ਟੇਕ। ਉਹਨਾਂ ਕੋਲ ਧਨ ਇੰਨਾ ਅਮੀਰ ਕਰ ਦਿੱਤਾ ਉਸ ਨਾਮ ਧਨ ਨੇ, ਸਾਧ ਸੰਗਤ ਤੋਂ ਸ੍ਰੇਸ਼ਟ ਹੋ ਗਏ। ਇਹਨੂੰ ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਪ੍ਰਭ ਕੋ ਸਿਮਰੈ ਸੇ ਧਨਵੰਤੇ। ਪੜੋ, ਜਿਨ੍ਹਾਂ ਨੂੰ ਬਾਣੀ ਯਾਦ ਹੈ ਨਾਲ ਪੜਿਆ ਕਰੋ, ਗੱਜ ਕੇ ਬੋਲੋ। ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤ। ਹਾਂ, ਗੱਜ ਕੇ ਪੜੋ, ਇਹਦਾ ਮਤਲਬ ਤੁਹਾਨੂੰ ਬਾਣੀ ਯਾਦ ਹੈ। ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪਰ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਉਹ ਸਾਰੀ ਸ੍ਰਿਸ਼ਟੀ ਦੇ ਆਗੂ ਪ੍ਰਧਾਨ, ਉਹ ਪ੍ਰਵਾਨ ਹੋ ਗਏ ਔਰ ਸਾਧ ਸੰਗਤ ਤੋਂ ਪੱਤ ਵਾਲੇ ਹੋ ਗਏ। ਇੰਨੀ ਪੱਤ ਦੁਨੀਆ ਵਿੱਚ ਰਾਜਿਆਂ ਦੀ ਨਹੀਂ ਹੁੰਦੀ ਜਿੰਨੀ ਪੱਤ ਬੰਦਗੀ ਵਾਲਿਆਂ ਦੀ ਹੁੰਦੀ ਹੈ। ਅੱਜ ਆਪਾਂ ਜਿਨ੍ਹਾਂ ਸ਼ਹੀਦਾਂ ਨੂੰ ਯਾਦ ਕਰਨੇ, ਉਹ ਇਬਾਦਤ ਤੋਂ ਸ਼ਹਾਦਤ ਤੱਕ ਪਹੁੰਚੀਆਂ ਹੋਈਆਂ ਰੂਹਾਂ, ਉਹਨਾਂ ਦੀ ਪੱਤ ਦੁਨੀਆ ਵਿੱਚ ਪ੍ਰਵਾਨ ਹੋ ਗਈ। ਸਾਧ ਸੰਗਤ, ਵੱਡੇ ਵੱਡੇ ਰਾਜਿਆਂ ਦਾ ਨਾਮ ਨਹੀਂ ਧਰਤੀ ਤੇ ਰਹਿੰਦਾ, ਬੰਦਗੀ ਵਾਲਿਆਂ ਦਾ ਨਾਮ ਰਹਿੰਦਾ। ਵੱਡੇ ਵੱਡੇ ਰਾਜੇ, ਅਮੀਰ, ਅਰਬਾਂ ਖਰਬਾਂ ਪਤੀ ਲੋਕ, ਉਹਨਾਂ ਦੇ ਨਾਮ ਮਿਟ ਜਾਂਦੇ ਨੇ ਦੁਨੀਆ ਚੋਂ। ਇਸ ਧਰਤੀ ਤੇ ਸਾਧ ਸੰਗਤ ਤੁਸੀਂ ਬਹੁਤ ਬੰਦੇ ਵੇਖੇ ਹੋਣਗੇ, 5-500 ਏਕੜ ਜ਼ਮੀਨ, 5-5 ਹਜ਼ਾਰ ਏਕੜ ਜ਼ਮੀਨ ਦੇ ਮਾਲਕ, ਹਵੇਲੀਆਂ ਦੇ ਮਾਲਕ, ਕਿਲਿਆਂ ਦੇ ਮਾਲਕ। ਕੌਣ ਬਰਸੀਆਂ ਮਨਾਉਂਦਾ ਬਈ? ਕੌਣ ਉਹਨਾਂ ਨੂੰ ਯਾਦ ਕਰਦਾ? ਵੱਡੇ ਵੱਡੇ ਮਹਿਲਾਂ ਕਿਲਿਆਂ ਦੇ ਮਾਲਕ ਬੰਦਿਆਂ ਦੀ ਯਾਦਗਾਰ ਨਹੀਂ ਰਹੀ ਇਸ ਧਰਤੀ ਤੇ। ਪਰ ਜੇ ਕਿਸੇ ਦੀ ਸੋਭਾ ਤੇ ਵਡਿਆਈ ਰਹੀ, ਸਾਧ ਸੰਗਤ, ਤੋਂ ਬੰਦਗੀ ਵਾਲਿਆਂ ਦੀ, ਇਬਾਦਤ ਤੇ ਸ਼ਹਾਦਤ ਵਾਲਿਆਂ ਦੀ, ਅਦਰਵਾਈਜ਼ ਕਿਸੇ ਹੋਰ ਦੀ ਨਹੀਂ। ਇਸ ਧਰਤੀ ਤੇ ਸੋਭਾ ਜਾਂ ਸੰਤ ਦੀ ਰਹਿੰਦੀ ਹੈ ਜਾਂ ਸ਼ਹੀਦ ਦੀ ਰਹਿੰਦੀ ਹੈ। ਵੱਡੇ ਵੱਡੇ ਅਮੀਰਾਂ ਦੀ ਸੋਭਾ ਖਤਮ ਹੋ ਜਾਂਦੀ ਹੈ। ਤਾਈਓ ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਵਿਲਮ ਨ ਹੋਏ। ਕਹਿੰਦੇ ਮਾਇਆ ਧਾਰੀਆਂ ਦੀ ਸੋਭਾ ਤਾਂ 4 ਦਿਨਾਂ ਦੀ ਹੈ, ਮਰਨ ਤੋਂ ਬਾਅਦ ਸੋਭਾ ਮੁੱਕ ਜਾਂਦੀ ਹੈ। ਥੋੜੇ ਸਾਲ ਫੋਟੋ ਵੱਡੀ ਘਰ 'ਚ ਰੱਖਦੇ ਨੇ ਹਾਰ ਜਿਹਾ ਪਾ ਕੇ, ਜਦੋਂ ਫਿਰ ਕੋਈ ਫੰਕਸ਼ਨ ਹੁੰਦਾ 2-4 ਸਾਲਾਂ ਬਾਅਦ ਘਰ ਨੂੰ ਰੰਗ ਕਰਾਉਣਾ ਪਵੇ, ਫੋਟੋਆਂ ਪਿਛਲੇ ਕਮਰੇ 'ਚ।
ਕਿਸੇ ਮਰੇ ਬਜ਼ੁਰਗ ਦੀ ਤੁਸੀਂ 2-4 ਸਾਲ ਹੀ ਫੋਟੋ ਘਰ ਚ ਲਾਉਂਦੇ ਹੋ, ਜਦੋਂ ਘਰ ਕੋਠੀ ਨੂੰ ਰੰਗ ਕਰਾਉਣੇ ਨਾ, ਫਿਰ ਨਹੀਂ ਉਹ ਫੋਟੋਆਂ ਲੱਭਣੀਆਂ, ਸੋਭਾ ਖਤਮ ਹੋ ਜਾਂਦੀ। ਬੰਦਗੀ ਵਾਲਿਆਂ ਦੀ ਸੋਭਾ ਸਰੀਰ ਛੱਡਣ ਤੋਂ ਬਾਅਦ ਵੀ ਰਹਿੰਦੀ ਹੈ। ਇਸ ਧਰਤੀ ਤੇ ਸੋਭਾ ਜਾਂ ਇਬਾਦਤ ਵਾਲੇ ਦੀ, ਜਾਂ ਸ਼ਹਾਦਤ ਵਾਲੇ ਦੀ, ਜਾਂ ਸੰਤ ਦੀ, ਜਾਂ ਸ਼ਹੀਦ ਦੀ, ਨਹੀਂ ਤੇ ਸਾਧ ਸੰਗਤ ਮਾਇਆ ਧਾਰੀਆਂ ਦੀ ਕੋਈ ਸੋਭਾ ਨਹੀਂ। ਪਾਤਸ਼ਾਹ ਨੇ ਫਿਰ ਨਾਲ ਹੀ ਇੱਕ ਪੌੜੀ ਹੋਰ ਲਿਖੀ, ਉਹਦੇ ਵਿੱਚ ਕਹਿੰਦੇ ਭਾਈ ਹੁਣ ਅਮੀਰ ਬੰਦੇ ਵੇਖ ਲਓ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਚੰਦਨ ਸੋਇਨ ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਸੋਨੇ ਦੇ ਘਰ ਬਣਾਏ ਹੋਣ, ਸੋਨਾ ਪਹਿਨਣ ਵਾਲੇ ਹੋਣ, ਹੀਰੇ ਮੋਤੀਆਂ ਦੇ ਮਾਲਕ ਹੋਣ। ਕਹਿੰਦੇ ਭਾਈ ਇੰਨੇ ਅਮੀਰ ਹੋ ਕੇ ਕਿ ਚੰਦਨ ਦੀਆਂ ਖੁਸ਼ਬੂ ਆਉਂਦੀਆਂ ਹੋਣ ਉਹਨਾਂ ਕੋਲ। ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਜਦੋਂ ਸਰੀਰ 'ਚ ਰਹਿੰਦੇ ਨੇ ਮਨ ਇੱਛੇ ਸੁੱਖ ਮਾਣਦੇ ਨੇ, ਕਿਉਂਕਿ ਪੈਸਾ ਉਹਨਾਂ ਦੇ ਕੋਲ ਹੈ। ਲੋਕਾਂ ਦੀ ਨਜ਼ਰ 'ਚ ਲੱਗਦਾ ਵੀ ਇਹਨੂੰ ਨਹੀਂ ਕੋਈ ਝੋਰਾ ਹੋਣਾ ਬਈ, ਇਹਨੂੰ ਤਾਂ ਕੋਈ ਕਮੀ ਨਹੀਂ ਹੋਣੀ, ਇਹਦੇ ਕੋਲ ਤਾਂ ਪੈਸਾ ਬਹੁਤ ਹੈ, ਇਹਦੇ ਕੋਲ ਤਾਂ ਅਮੀਰੀ ਬਹੁਤ ਹੈ, ਇਹਦੇ ਕੋਲ ਤਾਂ ਸੋਨਾ ਬਹੁਤ, ਇਹਨੂੰ ਨਹੀਂ ਕੋਈ ਕਮੀ ਝੋਰਾ ਹੋਣਾ। ਲੋਕਾਂ ਦੀ ਨਜ਼ਰ 'ਚ ਐਂ ਲੱਗਦਾ ਵੀ ਸੁਖੀ ਹੈ। ਕਿਛ ਨਾਹਿ ਵਿਸੂਰੇ ਸੋ ਪ੍ਰਭ ਚਿਤ ਨਾ ਆਵਈ ਵਿਸ਼ਟਾ ਕੇ ਕੀਰੇ। ਕਹਿੰਦੇ ਇੱਕ ਰੱਬ ਦਾ ਨਾਮ ਨਹੀਂ ਉਹਨਾਂ ਨੂੰ ਚੇਤੇ, ਤੇ ਸਾਧ ਸੰਗਤ ਉਹ ਐਂ ਦੁਨੀਆ ਵਿੱਚੋਂ ਜਾਂਦੇ ਵਿਸ਼ਟਾ ਦੇ ਕੀੜਿਆਂ ਦੀ ਤਰ੍ਹਾਂ ਉਹਦੀ ਹਾਲਾਤ ਰਹਿੰਦੇ। ਭਾਵ ਸੰਸਾਰ ਵਿੱਚ ਇੰਨਾ ਕੁਝ ਹੁੰਦਿਆਂ ਵੀ ਉਹ ਗੁਰੂ ਤੇ ਰੱਬ ਦੀ ਨਜ਼ਰ ਵਿੱਚ ਵਿਸ਼ਟਾ ਦੇ ਕੀੜੇ ਨੇ, ਗੰਦਗੀ ਦੇ ਕੀੜੇ ਨੇ। ਹੁਣ ਸਤਿਗੁਰਾਂ ਬਾਣੀ ਵਿੱਚ ਇੱਕ ਸ਼ਲੋਕ ਹੈ, ਦੋ ਸ਼ਲੋਕ ਇਕੱਠੇ ਹੀ ਫਿਰ ਮੈਂ ਤੁਹਾਨੂੰ ਸ਼ਰਵਣ ਕਰਵਾਵਾਂ ਬਾਬਾ ਫਰੀਦ ਸਾਹਿਬ ਦੇ। ਇੱਕ ਸ਼ਲੋਕ ਵਿੱਚ ਬਾਬੇ ਫਰੀਦ ਨੇ ਕਿਹਾ ਭਾਈ ਸਾਰਿਆਂ ਦੇ ਘਰ ਵਿੱਚ ਦੁੱਖ ਹੈ। ਤੁਹਾਨੂੰ ਸ਼ਲੋਕ ਯਾਦ ਹੈ, ਉਹਦੇ ਵਿੱਚ ਕਿਹਾ ਐਸਾ ਕੋਈ ਘਰ ਨਹੀਂ ਹੈ ਜਿੱਥੇ ਦੁੱਖ ਨਾ ਹੋਵੇ। ਉੱਚੇ ਚੜ੍ਹ ਕੇ ਵੇਖਿਆ, ਜਦੋਂ ਸੁਰਤ ਉੱਚੀ ਕੀਤੀ ਫਿਰ ਪਤਾ ਲੱਗਾ ਘਰ ਘਰ ਇਹੀ ਦੁੱਖ ਹੈ ਵੀ, ਘਰ ਘਰ ਇਹੀ ਕਹਾਣੀ ਹੈ, ਘਰ ਘਰ ਵਿੱਚ ਇਹੀ ਅੱਗ ਹੈ। ਉਹਨਾਂ ਸਾਰੀ ਸ੍ਰਿਸ਼ਟੀ ਨੂੰ ਇੱਕੋ ਹੀ ਰਸਤੇ ਕਹਿ ਦਿੱਤਾ ਵੀ ਘਰ ਘਰ ਇਹੀ ਦੁੱਖ ਹੈ, ਕੋਈ ਘਰ ਖਾਲੀ ਨਹੀਂ। ਤਾਂ ਬਾਬਾ ਫਰੀਦ ਸਾਹਿਬ ਦਾ ਸ਼ਲੋਕ ਤੁਹਾਨੂੰ ਯਾਦ ਹੈ, ਉਹਨਾਂ ਪਿਆਰ ਨਾਲ ਇਹ ਬਚਨ ਕਹੇ, ਪੜ੍ਹਿਓ ਤੁਸੀਂ। ਕਹਿੰਦੇ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ। ਹੁਣ ਬੰਦਗੀ ਵਾਲਿਆਂ ਦਾ ਫਰਕ ਵੇਖਿਓ ਕੀ ਹੈ, ਇਬਾਦਤ ਕਰਨ ਵਾਲਿਆਂ ਦਾ ਫਰਕ ਵੇਖਿਓ, ਰੱਬ ਦੀ ਟੇਕ ਲੈ ਕੇ ਚੱਲਣ ਵਾਲਿਆਂ ਦਾ ਫਰਕ ਵੇਖਿਓ ਕੀ ਬਾਣੀ ਨੇ ਕਿਹਾ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜਗ।
ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਕਹਿੰਦੇ ਤਾਂ ਘਰ ਘਰ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਉਹ ਸ਼ਲੋਕ ਕੰਡੈਮ ਨਹੀਂ ਕੀਤਾ, ਭਾਵ ਉਹਨੂੰ ਕੱਟਿਆ ਨਹੀਂ ਹੈ ਵੀ ਇਹ ਠੀਕ ਨਹੀਂ ਹੈ, ਕਿਉਂਕਿ ਘਰ ਘਰ ਅੱਗ ਨਹੀਂ ਹੈ। ਉਹ ਸੰਸਾਰ ਵਿੱਚ ਦੁੱਖਾਂ ਦੀ ਅੱਗ ਘਰ ਘਰ ਵਿੱਚ ਨਹੀਂ ਹੈ। ਸਾਰੇ ਬੰਦਿਆਂ ਦੀ ਲਾਈਫ ਸਟਾਈਲ ਇੱਕ ਨਹੀਂ ਹੈ, ਫਰਕ ਹੁੰਦਾ। ਕਿਉਂ? ਮਨਮੁਖ ਵਿੱਚ ਤੇ ਗੁਰਮੁਖ ਵਿੱਚ, ਸਾਕਤ ਵਿੱਚ ਤੇ ਸੰਤ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸਾਕਤ ਦਾ ਜੀਵਨ ਹੋਰ ਤਰ੍ਹਾਂ ਦਾ ਹੈ, ਸੰਤ ਦਾ ਜੀਵਨ ਹੋਰ ਤਰ੍ਹਾਂ ਦਾ। ਭਾਈ ਮਨੁੱਖ ਦੀ ਟੇਕ ਲੈ ਕੇ ਚੱਲਣ ਵਾਲਿਆਂ ਦਾ ਜੀਵਨ ਹੋਰ ਹੈ, ਰੱਬ ਦੀ ਟੇਕ ਲੈ ਕੇ ਚੱਲਣ ਵਾਲਿਆਂ ਦਾ ਜੀਵਨ ਹੋਰ ਹੈ। ਇਹਨੂੰ ਪਾਤਸ਼ਾਹ ਕਹਿੰਦੇ ਮਨੁੱਖ ਕੀ ਟੇਕ ਵਿਰਥੀ ਸਭ ਜਾਨ, ਦੇਵਨ ਕੋ ਇੱਕ ਹੈ ਭਗਵਾਨ, ਜਿਸ ਤੈ ਦੀਐ ਰਹੈ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਮਨਮੁਖ ਬੰਦਿਆਂ ਦੀ ਟੇਕ ਬੰਦਿਆਂ ਤੇ ਹੈ, ਉਹ ਸੁਖੀ ਨਹੀਂ ਹੈ, ਕਿਉਂਕਿ ਬੰਦਾ ਸਦਾ ਨਹੀਂ ਸੁੱਖ ਦੇ ਸਕਦਾ ਕਿਸੇ ਨੂੰ, ਬੰਦਾ ਸਦਾ ਕਿਸੇ ਦੀ ਆਸ ਨਹੀਂ ਪੂਰੀ ਕਰ ਸਕਦਾ, ਬੰਦਾ ਖੁਦ ਅਧੂਰਾ ਹੈ, ਇੰਪਰਫੈਕਟ ਹੈ, ਉਹ ਸਾਰਿਆਂ ਨੂੰ ਕਦੇ ਸੁਖੀ ਨਹੀਂ ਕਰ ਸਕਦਾ। ਸਾਧ ਸੰਗਤ, ਇਸ ਲਈ ਬੰਦਿਆਂ ਦੀ ਆਸ ਲੈ ਕੇ ਚੱਲਣ ਵਾਲੇ ਲੋਕ ਅਧੂਰੇ ਰਹਿੰਦੇ ਨੇ। ਹਾਂ, ਇੱਕ ਘਰ ਹੈ ਜਿਹੜਾ ਬਿਲਕੁਲ ਪੂਰਾ ਹੈ, ਉਹਦੀ ਟੇਕ ਲੈ ਕੇ ਚੱਲਣ ਵਾਲੇ ਪੂਰੇ ਹੋ ਜਾਂਦੇ ਨੇ। ਕਿਉਂ? ਉਹਦੇ ਘਰ ਵਿੱਚ ਸਭ ਕੁਝ ਹੈ। ਮੈਂ ਰਾਤ ਵੀ ਇੱਕ ਜਗ੍ਹਾ ਤੇ ਲਾਈਵ ਕਿਹਾ, ਸਭ ਕੁਝ ਕਿਸੇ ਦੇ ਘਰ 'ਚ ਨਹੀਂ ਹੈ। ਕੋਈ ਬੰਦਾ ਕਹੇ ਨਾ ਸਾਰਾ ਕੁਝ, ਨਾ, ਸਭ ਕੁਝ ਨਹੀਂ ਮਿਲਣਾ। ਚਾਹੇ ਜਿੰਨਾ ਮਰਜ਼ੀ ਪੜ੍ਹ ਲਿਖ ਜਾਓ, ਅਮੀਰ ਹੋ ਜਾਓ, ਵੈਲ ਐਜੂਕੇਟਡ ਹੋ ਜਾਓ, ਤੁਹਾਡੇ ਘਰ ਵਿੱਚ ਸਭ ਕੁਝ ਨਹੀਂ ਆਉਣਾ। ਕਿਸੇ ਦੇ ਘਰ ਵਿੱਚ ਸਭ ਕੁਝ ਨਹੀਂ ਹੈ। ਹਰ ਇੱਕ ਬੰਦੇ ਦੇ ਘਰ ਵਿੱਚ ਕੋਈ ਨਾ ਕੋਈ ਕਮੀ ਹੈ। ਹਾਂ, ਇੱਕ ਘਰ ਵਿੱਚ ਸਭ ਕੁਝ ਹੈ, ਉਹ ਘਰ ਮੇਰੇ ਗੁਰੂ ਨਾਨਕ ਦਾ, ਰੱਬ ਦਾ ਘਰ ਹੈ। ਉਹ ਸੱਜਣਾ, ਗੁਰੂ ਦੇ ਘਰ ਵਿੱਚ ਸਭ ਕੁਝ ਹੈ। ਜਿੱਦਣ ਗੁਰੂ ਦੇ ਘਰ ਉੱਤੇ ਆਸ ਰੱਖੇਗਾ, ਤੇਰੇ ਘਰ ਵਿੱਚ ਵੀ ਆ ਜਾਏਗਾ। ਬੰਦਿਆਂ ਤੇ ਆਸ ਰੱਖੋਗੇ ਸਭ ਕੁਝ ਨਹੀਂ ਹੋਣਾ, ਕਿਉਂਕਿ ਬੰਦਾ ਅਧੂਰਾ ਹੈ ਭਾਈ, ਉਹ ਤਾਂ ਇੰਪਰਫੈਕਟ ਹੈ, ਉਹ ਤਾਂ ਆਪ ਪੂਰਾ ਨਹੀਂ ਹੈ। ਇਸ ਲਈ ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਹੇ, ਸਭ ਕੁਝ ਕਿਹਦੇ ਘਰ ਵਿੱਚ ਹੈ? ਤੁਸੀਂ ਰੋਜ਼ ਪੜ੍ਹਦੇ ਹੋ, ਤੁਹਾਨੂੰ ਯਾਦ ਹੈ। ਪੜ੍ਹੋ, ਸਾਚੇ ਸਾਹਿਬਾ ਕਿਆ ਨਾਹੀ ਘਰ, ਹਾਂ ਘਰ ਤਾਂ ਤੇਰੇ ਸਭ ਕੁਛ ਹੈ। ਉਹਦੇ ਘਰ ਵਿੱਚ ਹੈ ਸਭ ਕੁਝ, ਹੋਰ ਕਿਸੇ ਦੇ ਘਰ 'ਚ ਨਹੀਂ। ਪੜ੍ਹੋ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾ। ਭਾਈ ਤੂੰ ਉਹਦੀ ਸਿਫਤ ਸਲਾਹ ਕਰ, ਉਹਦਾ ਨਾਮ ਹਿਰਦੇ 'ਚ ਵਸਾ, ਉਹਦੇ ਘਰ ਦੀ ਟੇਕ ਰੱਖ, ਦੇਖੀ ਫਿਰ ਤੇਰੇ ਘਰ ਵਿੱਚ ਸਭ ਕੁਝ ਆ।
ਨਾਮ ਮਨ ਵਸਾਵੈ, ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ। ਇੱਕ ਵਾਰ ਗੁਰੂ ਤੇ ਟੇਕ ਰੱਖ ਕੇ ਪੜ੍ਹੋ ਸਾਰੇ ਪਿਆਰ ਨਾਲ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬਾ ਕਿਆ ਨਾਹੀ ਘਰ। ਗੱਜ ਕੇ ਸਾਚੇ ਸਾਹਿਬਾ ਕਿਆ ਨਾ ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ ਸਭ ਕਿਛ, ਘਰ ਤਾਂ ਜਿਸ ਦੇਹ ਸੋ ਪਾਵੈ, ਜਿਸ ਦੇਹ ਸੋ ਪਾਵੈ, ਜਿਸ ਦੇਹ ਸੋ, ਗੱਜ ਕੇ ਜਿਸ ਦੇਹ ਸੋ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬ ਕਿਆ ਨਾਹੀ, ਵਾਹ ਸਾਚੇ ਸਾਹਿਬ ਕਿਆ ਨਾਹੀ ਘਰ ਤੇਰੇ। ਆਖੋ ਸਤਨਾਮ ਸ੍ਰੀ। ਸਾਧ ਸੰਗਤ, ਮੇਰਾ ਇੱਕ ਸੱਜਣ ਹੈ, ਉਹ ਹਰੇਕ ਸਾਲ ਕੀਰਤਨ ਦਰਬਾਰ ਕਰਾਉਂਦੇ। 28 ਸਾਲ ਹੋ ਗਏ ਉਹਨਾਂ ਦੇ ਪਿੰਡ ਵਿੱਚ ਕੀਰਤਨ ਦਰਬਾਰ ਹੁੰਦਿਆਂ। ਇਸ ਸਾਲ 28ਵਾਂ ਮਹਾਨ ਕੀਰਤਨ ਦਰਬਾਰ ਉਹਨੇ ਕਰਵਾਇਆ ਹੈ। ਤੇ ਜਿਹੜਾ ਨੌਜਵਾਨ ਮੂਹਰੇ ਆਗੂ ਬਣਿਆ ਹੋਇਆ ਨਾ, ਜਥੇ ਦਾ ਪ੍ਰਧਾਨ, ਉਹਦੇ ਵਿਆਹ ਹੋਇਆ 15 ਸਾਲ ਹੋ ਗਏ। 1.5-2 ਸਾਲ ਬਾਅਦ ਇੱਕ ਬੱਚਾ ਹੋਇਆ, ਧੀ ਦਾ, ਬੱਚੀ ਦਾ ਜਨਮ ਹੋਇਆ। ਉਸ ਤੋਂ ਬਾਅਦ ਉਹਦੇ ਬੱਚਾ ਨਹੀਂ ਹੋਇਆ, 13 ਸਾਲ ਲੰਘ ਗਏ। ਹੁਣ ਉਹ ਜਥੇ ਦੀ ਅਗਵਾਈ ਕਰਦਾ, ਪ੍ਰਧਾਨ ਹੈ। ਹਰੇਕ ਸਾਲ ਉਗਰਾਹੀ ਇਕੱਠੀ ਕਰਨੀ, ਸਮਾਗਮ ਕਰਾਉਣਾ, ਮਹੀਨਾ ਮਹੀਨਾ ਉਹ ਕੰਮ ਛੱਡਦੇ ਨੇ, ਨੌਜਵਾਨਾਂ ਨੂੰ ਇਕੱਠੇ ਕਰਦੇ ਨੇ। ਫਿਰ ਉਹ ਹਰ ਸਾਲ ਸਤਿਗੁਰੂ ਜੀ ਦੇ ਪਿਆਰ ਵਿੱਚ, ਸਤਿਗੁਰੂ ਜੀਆਂ ਦੀ ਯਾਦ ਵਿੱਚ, ਸ਼ਹੀਦਾਂ ਦੀ ਯਾਦ ਵਿੱਚ ਸਮਾਗਮ ਕਰਾਉਂਦੇ ਨੇ। ਤਾਂ ਉਹ ਲੜਕੀ ਉਹਦੀ 13 ਸਾਲ ਦੀ ਹੋ ਗਈ।
ਜਦੋਂ ਬੱਚੇ ਦੀ ਉਮਰ 13 ਸਾਲ ਦੀ ਹੋ ਗਈ, ਉਹਦੇ ਪਰਤ ਕੇ ਕੋਈ ਬੱਚਾ ਨਹੀਂ ਹੋਇਆ। ਵਿੱਚ ਵਿੱਚ ਲੋਕ ਕਹਿਣ ਲੱਗ ਪਏ, ਲੈ ਇਹ ਮੋਹਰੇ ਬਣੇ, ਬੜਾ ਕੀਰਤਨ ਕਥਾ ਕਰਵਾਉਂਦਾ, ਬਹੁਤ ਸਮਾਗਮ ਕਰਾਉਂਦੇ ਨੇ। ਵਿੱਚੋਂ ਵਿੱਚ ਗੱਲ ਚੱਲਣ ਲੱਗ ਪਈ, ਇਹਦੀ ਤਾਂ ਅਰਦਾਸ ਨਹੀਂ ਪੂਰੀ ਹੁੰਦੀ, ਇਹਦੇ ਤਾਂ ਇਕੱਲੀ ਲੜਕੀ ਹੈ, ਇਹਦੇ ਤਾਂ ਅੱਗੇ ਬੱਚਾ ਨਹੀਂ ਹੋਇਆ। ਤਾਂ ਥੋੜਾ ਜਿਹਾ ਹੁਣ 1.5 2 3 ਸਾਲ ਤੋਂ ਨਾ ਮਹਿਸੂਸ ਜਿਹਾ ਕਰਨ ਲੱਗ ਪਿਆ ਸੀ ਵੀ ਇੰਨਾ ਚਿਰ ਹੋ ਗਿਆ, ਲੋਕਾਂ ਦੀ ਆਸਥਾ ਬਣਾਉਣ ਵਾਸਤੇ ਤਾਂ ਅਸੀਂ ਸਮਾਗਮ ਕਰਾਈਦਾ, ਗੁਰਮਤਿ ਸਮਾਗਮ ਕਰਾਈਦੇ ਨੇ, ਗੁਰੂ ਤੇ ਆਸਥਾ ਬਣੇ, ਭਰੋਸਾ ਬਣੇ, ਵਿਸ਼ਵਾਸ ਬਣੇ। ਇਹਨਾਂ ਸਮਾਗਮਾਂ ਦਾ ਮਕਸਦ ਹੀ ਇਹ ਹੈ, ਸਾਡਾ ਵਿਸ਼ਵਾਸ ਗੁਰੂ ਤੇ ਆ ਜਾਏ। ਸਾਧ ਸੰਗਤ, ਕਥਾ, ਕਹਾਣੀਆਂ, ਸਾਖੀਆਂ, ਇਤਿਹਾਸ ਸਾਡੇ ਅੰਦਰ ਵਿਸ਼ਵਾਸ ਪੈਦਾ ਕਰਦਾ ਹੈ। ਪਹਿਲਾਂ ਪਰਿਵਾਰਾਂ ਵਿੱਚ ਬਜ਼ੁਰਗਾਂ ਕੋਲ ਹੁੰਦੀਆਂ ਸੀ ਬਾਤਾਂ, ਬਾਤਾਂ ਸਮਝਦੇ ਹੋ? ਬਾਤਾਂ ਸੁਣਾਉਂਦੇ ਸੀ ਬਜ਼ੁਰਗ। ਉਦੋਂ ਉਹ ਟੈਲੀਵਿਜ਼ਨ ਮੋਬਾਈਲਾਂ ਦਾ ਯੁੱਗ ਨਹੀਂ ਸੀ। ਰਾਤੀਂ ਸੌਣ ਲੱਗਿਆਂ ਪੋਤੇ ਪੋਤੀਆਂ ਨੂੰ ਕੋਲ ਬਿਠਾ ਕੇ ਨਾਲ ਪਾਉਣਾ ਦਾਦੀਆਂ ਨੇ, ਤਾਂ ਉਹਨੇ ਬਾਤਾਂ ਸੁਣਾਉਣੀਆਂ। ਉਹ ਬਾਤਾਂ ਵਿੱਚੋਂ ਬਹੁਤ ਕੁਝ ਸਿੱਖਿਆ ਮਿਲਦੀ ਸੀ। ਬਾਤਾਂ ਤੋਂ ਬਣੀਆਂ ਸਾਖੀਆਂ, ਸਾਖੀਆਂ ਤੋਂ ਬਣਦਾ ਇਤਿਹਾਸ। ਔਰ ਸਾਧ ਸੰਗਤ, ਉਹ ਇਸ ਲਈ ਹੁੰਦਾ ਵੀ ਵਿਸ਼ਵਾਸ ਪੈਦਾ ਹੋਵੇ। ਇਤਿਹਾਸ ਵਿਸ਼ਵਾਸ ਪੈਦਾ ਕਰਦਾ, ਤਾਂ ਸੁਣਾਇਆ ਜਾਂਦਾ ਹੈ ਗੁਰਮਤਿ ਸਮਾਗਮਾਂ ਵਿੱਚ ਇਤਿਹਾਸ ਨਾਲ ਜੁੜੀਏ ਵਿਸ਼ਵਾਸ ਪੈਦਾ ਹੋਵੇ। ਉਹਦੇ ਮਨ 'ਚ ਹੁਣ ਥੋੜੇ ਸਾਲ ਤੋਂ ਨਾ ਆਉਣ ਲੱਗ ਪਿਆ ਸੀ, ਕਿਉਂ ਲੋਕੀ ਵਿੱਚ ਵਿੱਚ ਗੱਲਾਂ ਕਰਨ ਲੱਗ ਪਏ ਸੀ ਵੀ ਇਹ ਤਾਂ ਮੋਹਰੇ ਹੋਇਆ, ਇਹਦੇ ਤਾਂ ਕੁੜੀ ਹੈ, ਇਹਦੇ ਤਾਂ ਗਾਹਾਂ ਬੱਚਾ ਹੋਇਆ ਹੀ ਨਹੀਂ। ਥੋੜੀ ਜਿਹੀ ਉਹਦੇ ਘਰ ਪਰਿਵਾਰ ਵਾਲਿਆਂ ਵੀ ਆਸ ਛੱਡ ਦਿੱਤੀ, ਭਾਵੇਂ ਉਹਨਾਂ ਦੇ ਮਨ ਵਿੱਚ ਨਹੀਂ ਸੀ ਫਰਕ ਕੋਈ ਵੀ, ਵੀ ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ ਹੈ। ਥੋੜੀ ਇੱਕੋ ਘਟਾ ਦਿਓ ਸਰਦਾਰ, ਇੱਕੋ ਘਟਾਇਓ। ਕੁੜੀ ਤੇ ਮੁੰਡੇ ਵਿੱਚ ਕੋਈ ਫਰਕ ਨਹੀਂ ਹੈ, ਉਹਨਾਂ ਦੇ ਮਨ ਵਿੱਚ ਸੀ ਇਸ ਤਰ੍ਹਾਂ। ਪਰ ਸਾਧ ਸੰਗਤ, ਫਿਰ ਵੀ ਲੋਕ ਗੱਲਾਂ ਕਰਦੇ ਨੇ, ਕਈ ਵਾਰ ਬੀਬੀਆਂ ਬੀਬੀਆਂ ਨੂੰ ਕਹਿ ਦਿੰਦੀਆਂ ਨੇ, ਉਦੋਂ ਫਿਰ ਮਹਿਸੂਸ ਹੋਣ ਲੱਗ ਪੈਂਦੀ ਗੱਲ। ਤਾਂ ਹੁਣ ਉਹ ਥੋੜੇ ਚਿਰ ਤੋਂ ਦਿੱਕਤ ਮਹਿਸੂਸ ਕਰਦਾ ਸੀ। ਫਿਰ ਸਾਧ ਸੰਗਤ, ਉਹਨੇ ਪਿਛਲੇ ਸਾਲ ਸਮਾਗਮਾਂ ਤੇ ਨਾ ਚਿੱਤ ਜੋੜ ਕੇ ਅਰਦਾਸ ਕੀਤੀ, ਸਤਿਗੁਰੂ ਹਰੇਕ ਸਾਲ ਤੁਹਾਡੀਆਂ ਵਡਿਆਈਆਂ ਹੁੰਦੀਆਂ ਨੇ, ਸਾਨੂੰ ਤੁਸੀਂ ਮੋਹਰੇ ਸੇਵਾਦਾਰੀ ਦਿੱਤੀ ਹੋਈ ਹੈ, ਆਪ ਤੁਸੀਂ ਸੇਵਾ ਲੈਂਦੇ ਹੋ। ਮਹਾਰਾਜ ਸੇਵਾ ਕਰਦਿਆਂ ਭੁੱਲਾਂ ਹੋ ਜਾਂਦੀਆਂ ਨੇ, ਸਾਡੀਆਂ ਭੁੱਲਾਂ ਬਖਸ਼ ਦਿਓ, ਪਰ ਸਤਿਗੁਰੂ ਕਿਤੇ ਅੰਦਰ ਦਾ ਵਿਸ਼ਵਾਸ ਨਾ ਡੋਲਣ ਲੱਗ ਜਾਏ। ਮਹਾਰਾਜ ਕਿਰਪਾ ਬਖਸ਼ਿਸ਼ ਕਰੋ। ਇਹ ਜਿਹੜੇ ਲੋਕ ਧੂੰਆਂ ਜਿਹਾ ਉੱਠਿਆ, ਗੱਲਾਂ ਹੋਣ ਲੱਗ ਪਈਆਂ ਨੇ, ਮਹਾਰਾਜ ਇੱਕ ਵਾਰ ਸਾਰਿਆਂ ਦੀ ਜ਼ੁਬਾਨ ਬੰਦ ਕਰ ਦਿਓ। ਮਹਾਰਾਜ ਕਿਰਪਾ ਕਰ ਦਿਓ, ਇੱਕ ਵਾਰ ਇਹਨਾਂ ਨੂੰ ਜਵਾਬ ਦਿਓ, ਮੈਂ ਨਹੀਂ ਜਵਾਬ ਦੇਣਾ, ਮਹਾਰਾਜ ਤੁਸੀਂ ਕਿਰਪਾ ਕਰੋ। ਤੇ ਸਾਧ ਸੰਗਤ, ਤੁਸੀਂ ਹੈਰਾਨ ਹੋਵੋਗੇ, ਪਾਤਸ਼ਾਹ ਨੇ ਉਸੇ ਵਕਤ ਪਿਛਲੇ ਸਮਾਗਮ ਤੋਂ ਬਾਅਦ ਉਹਦੀ ਬੇਨਤੀ ਪ੍ਰਵਾਨ ਹੋ ਗਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਨਜ਼ਰ ਕੀਤੀ ਆ। ਹੁਣ ਥੋੜੇ ਦਿਨ ਜਦੋਂ ਅਸੀਂ ਸਮਾਗਮਾਂ ਤੇ ਗਏ, ਉਹ ਖੁਸ਼ੀ-ਖੁਸ਼ੀ ਉਹ ਤੇ ਉਹਦੇ ਘਰ ਵਾਲੀ ਪੁੱਤਰ ਚੁੱਕ ਕੇ ਆਏ, ਕਹਿੰਦੇ ਬਾਬਾ ਜੀ ਆ ਕਿਰਪਾ ਕਰ ਦਿਓ, ਮਾੜੀ ਜਿਹੀ ਅਸੀਸ ਦਿਓ।
13 ਸਾਲਾਂ ਬਾਅਦ ਲੜਕੀ 13 ਸਾਲਾਂ ਦੀ, ਉਹਦੀ ਬੱਚੀ 13 ਸਾਲ ਦੀ ਬੱਚੀ ਆ, ਹੁਣ ਪਾਤਸ਼ਾਹ ਨੇ ਪੁੱਤਰ ਵੀ ਦਿੱਤਾ। ਕਹਿਣ ਤੋਂ ਭਾਵ ਉਹਦੇ ਘਰ ਵਿੱਚ ਕੀ ਨਹੀਂ ਹੈ ਬਈ, ਉਹਦੇ ਘਰ ਵਿੱਚ ਸਭ ਕੁਝ ਹੈ, ਬਸ ਸਾਡੇ ਮੰਗਣ ਵਿੱਚ ਕਮੀ ਹੈ। ਜਿੱਦਣ ਦੁਨੀਆ ਦੇ ਲੋਕ ਕਿਸੇ ਗੱਲ ਦਾ ਕੋਈ ਮਿਹਣਾ ਮਾਰਨ, ਉਦਣ ਗੁਰੂ ਫਿਰ ਜਵਾਬ ਦਿੰਦਾ ਤੁਹਾਡੀ ਜਗ੍ਹਾ ਤੇ। ਤੁਸੀਂ ਸੇਵਾ ਕਰਕੇ ਵੇਖੋ, ਤੁਹਾਡੀ ਜਗ੍ਹਾ ਤੇ ਗੁਰੂ ਜਵਾਬ ਦੇਗਾ ਫਿਰ ਖੜਾ ਹੋ। ਇੱਕ ਮੇਰੇ ਸੱਜਣ ਹੋਰ ਨੇ, ਮੈਂ ਇਹ ਤਾਂ ਸੁਣਾਉਣਾ ਹੁੰਦਾ, ਉਹ ਬੰਦਿਆਂ ਦੇ ਨੰਬਰ ਰੱਖੇ ਹੋਏ ਨੇ ਅਸੀਂ, ਤਾਂ ਜੋ ਵਿਸ਼ਵਾਸ ਪੈਦਾ ਹੋਵੇ ਵੀ ਹੈ ਵੀ ਇਹ ਹੁੰਦਾ ਇਸ ਤਰ੍ਹਾਂ। ਉਹ ਕਹਿੰਦਾ ਭਾਈ ਸਾਹਿਬ ਜੀ, ਅੱਛਾ ਉਹ ਬਜ਼ੁਰਗ ਵੀ ਜਿਉਂਦਾ ਹੁਣ ਜਿਹਦੀ ਮੈਂ ਤੁਹਾਨੂੰ ਗੱਲ ਸੁਣਾਉਣ ਲੱਗਾ। ਉਹ ਕਹਿੰਦਾ ਭਾਈ ਸਾਹਿਬ ਜੀ, ਭਾਵੇਂ ਇਹਨੂੰ ਕੋਈ ਹਾਸਾ ਮਜ਼ਾਕ ਹੀ ਸਮਝੇ, ਪਰ ਕਹਿੰਦਾ ਦੇਖੋ ਗੁਰੂ ਦੀ ਬਖਸ਼ਿਸ਼ ਕਿਰਪਾ, ਕਹਿੰਦਾ ਮੇਰੀ ਸ਼ਾਦੀ ਵਿਆਹ ਤੋਂ ਬਾਅਦ 2 ਸਾਲ, 4 ਸਾਲ, 6 ਸਾਲ, 8 ਸਾਲ ਲੰਘ ਗਏ। ਜਦੋਂ ਨਹੀਂ ਕੋਈ ਬੱਚਾ ਹੋਇਆ ਨਾ, ਤਾਂ ਉਦੋਂ ਜ਼ਮੀਨਾਂ ਖੁੱਲੀਆਂ ਹੁੰਦੀਆਂ ਸੀ। ਕਹਿੰਦਾ ਸਾਡੇ ਪਰਿਵਾਰ ਵਾਲੇ ਕਹਿਣ ਲੱਗ ਪਏ ਸਾਨੂੰ ਕਿਹੜਾ ਕੋਈ ਕਮੀ ਹੈ, ਇੰਨੀ ਸਾਡੇ ਜ਼ਮੀਨ ਹੈ ਕਾਕਾ, ਜੇ ਨਹੀਂ ਤਾਂ ਆਪਾਂ ਵਿਆਹ ਕੋਈ ਹੋਰ ਕਰ ਲਈਏ। ਕਹਿੰਦਾ ਘਰ 'ਚ ਗੱਲ ਵੱਧਦਿਆਂ ਵੱਧਦਿਆਂ ਚੱਲ ਪਈ ਵੀ ਵਿਆਹ ਇਹਦਾ ਹੋਰ ਕਰ ਦੇਣਾ, ਹੋਰ ਜਗ੍ਹਾ ਤੇ ਕਿਤੇ ਵਿਆਹ ਕਰ ਦੇਈਏ। ਉਦੋਂ ਇੰਨੇ ਕੋਈ ਟੈਸਟ ਟੁਸਟ ਨਹੀਂ ਸੀ ਹੁੰਦੇ ਡਾਕਟਰਾਂ ਦੇ। ਤਾਂ ਉਹ ਕਹਿੰਦਾ ਮੇਰੇ ਘਰ ਵਾਲੀ ਵੀ ਨਾ, ਉਹਦੇ ਬੁੜੀਆਂ ਕੋਲ ਗੱਲ ਪਰਿਵਾਰਾਂ ਚੱਲ ਪੈਂਦੀ ਹੈ। ਕਹਿੰਦੇ ਮੈਂ ਫਿਰ ਮੇਰੇ ਘਰ ਵਾਲੀ ਵੀ ਆਪ ਕਹਿਣ ਲੱਗ ਪਈ, ਕਹਿੰਦੀ ਵੀ ਸਰਦਾਰ ਜੀ ਇੰਨੇ ਸਾਲ ਹੋ ਗਏ, ਸਾਰੀਆਂ ਮਾਈਆਂ ਕਹਿੰਦੀਆਂ ਨੇ, ਮੈਨੂੰ ਬੀਬੀਆਂ ਕਹਿਣ ਲੱਗ ਪਈਆਂ ਨੇ ਵੀ ਤੂੰ ਕਹਿ ਆਪਣੇ ਘਰ ਵਾਲੇ ਨੂੰ, ਕਹੇ ਸਰਦਾਰ ਜੀ ਤੁਸੀਂ ਹੋਰ ਵਿਆਹ ਕਰਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ, ਘਰ ਦੀ ਵੰਸ਼ ਵਧਣੀ ਚਾਹੀਦੀ, ਇੰਨੀ ਜ਼ਮੀਨ ਹੈ। ਤਾਂ ਉਹ ਕਹਿੰਦਾ ਮੈਂ ਰੋਜ਼ ਸੇਵਾ ਕਰਨ ਵਾਲਾ ਮਹਾਰਾਜ ਦੇ ਸਥਾਨ ਤੇ, ਕਹਿੰਦਾ ਮੇਰੇ ਅੰਦਰੋਂ ਨਾ ਫਿਰ ਉਸੇ ਵਕਤ ਤੇ ਆਵਾਜ਼ ਨਿਕਲੀ, ਮੈਂ ਆਪਣੇ ਘਰ ਵਾਲੀ ਨੂੰ ਕਿਹਾ ਚਲੋ ਵਿਆਹ ਹੋਰ ਕਰਾ ਲੈਣਾ, ਇਹ ਕੋਈ ਗਰੰਟੀ ਹੈ ਵੇ ਜੇ ਹੋਰ ਸ਼ਾਦੀ ਕਰਾ ਲਈ, ਵਿਆਹ ਕਰਾ ਲਿਆ, ਉੱਥੇ ਬੱਚੇ ਹੋ ਜਾਣਗੇ? ਕੋਈ ਗਰੰਟੀ ਹੈ? ਲਿਖ ਕੇ ਦਿੰਦਾ ਕੋਈ ਗਰੰਟੀ ਹੈ ਵੇ ਵਿਆਹ ਕਰਾ ਲਾਂ ਤੇ ਬੱਚੇ ਹੋ ਜਾਣਗੇ? ਕਹਿੰਦਾ ਘਰ ਵਾਲੇ ਕੁਝ ਫਿਰ ਹੋਰ ਤਰ੍ਹਾਂ ਕਹਿਣ ਲੱਗ ਪਏ, ਗੱਲਾਂ ਕੁਝ ਇਸ ਤਰ੍ਹਾਂ ਦੀਆਂ ਕਹਿ ਦਿੱਤੀਆਂ। ਇੱਕ ਦਿਨ ਕੋਈ ਐਦਾਂ ਦੀ ਗੱਲ ਕਹੀ, ਕਹਿੰਦੇ ਮਨ ਫਿਰ ਟੁੱਟਿਆ। ਉਹ ਕਹਿੰਦਾ ਮੈਂ ਭਾਈ ਸਾਹਿਬ ਖੇਤਾਂ ਵਿੱਚ ਗਿਆ ਤਾਂ ਮੈਂ ਮੋਟਰ ਤੇ ਬਹਿ ਕੇ ਨਾ, ਟਿਊਬਵੈਲ ਸੀ ਉੱਥੇ, ਕਹਿੰਦੇ ਬਹੁਤ ਰੋਇਆ, ਅੰਦਰੋਂ ਮਨ ਭਰ ਕੇ ਰੋਇਆ। ਤੇ ਮੈਨੂੰ ਚੇਤੇ ਆਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਹੱਥ ਜੋੜ ਕੇ ਕਿਹਾ ਕਲਗੀਆਂ ਵਾਲਿਆ ਤੂੰ ਤਾਂ ਆਪਣੇ ਚਾਰ ਚਾਰ ਵਾਰ ਦਿੱਤੇ, ਤੇਰੇ ਕੋਲੋਂ ਅਸੀਂ ਕਿਹੜੇ ਮੂੰਹ ਨਾਲ ਦੁਨੀਆ ਦੁਨਿਆਵੀ ਦਾਤਾ ਮੰਗੀਏ, ਪਰ ਸਤਿਗੁਰੂ ਸੰਸਾਰ ਦਾ ਕੀ ਕਰੀਏ, ਮਹਾਰਾਜ ਤਰਸ ਕਿਰਪਾ ਕਰੋ, ਝੋਲੀ ਭਰੋ। ਲੋਕ ਇਦਾਂ ਦੇ ਮਿਹਣੇ ਮਾਰਨ ਲੱਗ ਪਏ ਨੇ ਵੀ ਇਹਨਾਂ ਦੇ ਨਹੀਂ ਕੁਛ ਹੋਣਾ, ਏਦਾਂ ਹੀ ਜ਼ਮੀਨ ਜਾਇਦਾਦ ਜਾਣੀ। ਪਾਤਸ਼ਾਹ ਦੀ ਫਿਰ ਨਜ਼ਰ ਕਿਰਪਾ ਹੋਈ, ਉਹ ਬੰਦੇ ਅੱਜ ਜਿਉਂਦੇ ਨੇ। ਉਹ ਕਹਿੰਦਾ ਭਾਈ ਸਾਹਿਬ ਜੀ ਫਿਰ ਸਤਿਗੁਰ ਦੀ ਨਜ਼ਰ ਕਿਰਪਾ ਹੋਈ, ਇੱਕ ਸਾਲ ਬਾਅਦ ਬਾਦਸ਼ਾਹ ਦੀ ਐਸੀ ਨਜ਼ਰ ਹੋਈ, ਕਹਿੰਦਾ ਜੋੜੇ ਹੋਏ ਫਿਰ ਸਾਡੇ। ਤੇ ਕਹਿੰਦਾ ਉਸ ਤੋਂ ਬਾਅਦ ਫਿਰ 1.5-2 ਸਾਲਾਂ ਬਾਅਦ ਇੱਕ ਧੀ ਹੋਈ, ਤਿੰਨ ਬੱਚੇ। ਕਹਿੰਦਾ ਫਿਰ ਪਾਤਸ਼ਾਹ ਦੀ ਨਜ਼ਰ ਹੋਈ, ਦੋ ਪੁੱਤ ਜੋੜੇ ਫਿਰ ਹੋਏ, ਪੰਜ ਹੋ ਗਏ। ਕਹਿੰਦਾ ਸਾਰਿਆਂ ਦੀਆਂ ਜ਼ਬਾਨਾਂ ਬੰਦ ਹੋ ਗਈਆਂ ਜਿਹੜੇ ਕਹਿੰਦੇ ਜ਼ਮੀਨ ਏਦਾਂ ਹੀ ਜਾਣੀ ਹੈ। ਅੱਜ ਮੈਂ ਪੰਜ ਬੱਚਿਆਂ ਦਾ ਬਾਪ ਹਾਂ, ਇੱਕ ਧੀ ਤੇ ਚਾਰ ਪੁੱਤਰ ਆ। ਕਹਿੰਦਾ ਪਤਾ ਕਿਹਨੇ ਦਿੱਤੇ? ਕਲਗੀਆਂ ਵਾਲੇ ਨੇ। ਮੈਨੂੰ ਯਾਦ ਆਉਂਦਾ ਜਿੱਦਣ ਮੈਂ ਰੋ ਕੇ ਕਿਹਾ ਸੀ, ਪਾਤਸ਼ਾਹ ਤੂੰ ਚਾਰ ਚਾਰ ਵਾਰੇ ਅਸੀਂ ਕਿਹੜੇ ਮੂੰਹ ਨਾਲ ਮੰਗੀਏ, ਪਰ ਕਲਗੀਆਂ ਵਾਲਿਆ ਲੋਕਾਂ ਨੂੰ ਕੀ ਜਵਾਬ ਦੇਣਾ, ਦੁਨੀਆ ਦੇ ਮੂੰਹ ਬੰਦ ਕਰੋ। ਅੱਜ ਪਾਤਸ਼ਾਹ ਨੇ ਉਹਨੂੰ ਚਾਰ ਪੁੱਤ ਬਖਸ਼ੇ ਹੋਏ ਆ, ਹੁਣ ਤਾਂ ਪੋਤਿਆਂ ਵਾਲਾ ਹੋ ਗਿਆ। ਕਹਿਣ ਤੋਂ ਭਾਵ ਇਹ ਹੈ, ਕਿਹੜੀ ਚੀਜ਼ ਜਿਹੜੀ ਉਹਦੇ ਘਰ ਨਹੀਂ, ਸਿਰਫ ਵਿਸ਼ਵਾਸ ਦੀ ਲੋੜ। ਬੰਦੇ ਦੇ ਘਰ ਵਿੱਚ ਨਹੀਂ ਸਭ ਕੁਝ ਹੋ ਸਕਦਾ। ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਪਰ ਸੱਚੇ ਸਾਹਿਬ ਦੇ ਘਰ ਵਿੱਚ ਸਭ ਕੁਝ ਹੈ। ਇਸ ਲਈ ਉਹਦੇ ਕੋਲੋਂ ਹੀ ਮੰਗਣਾ ਚਾਹੀਦਾ ਹੈ। ਗੁਰਮੁਖ ਬੰਦਿਆਂ ਕੋਲੋਂ ਨਹੀਂ ਮੰਗਦੇ, ਉਹ ਗੁਰੂ ਕੋਲੋਂ ਮੰਗਦੇ ਨੇ। ਇੱਕ ਵਾਰ ਮਿਲ ਕੇ ਪਿਆਰ ਨਾਲ ਫਿਰ ਪੜ੍ਹੋ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬ
ਗੱਜ ਕੇ ਕਿਆ ਨਾਹੀ, ਵਾਹ ਵਾਹ, ਸਾਚੇ ਸਾਹਿਬ ਕਿਆ ਨਾਹੀ ਘਰ,
ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ ਸਭ ਕਿਛ, ਘਰ ਤਾਂ ਜਿਸ ਦੇਹ ਸੋ ਪਾਵੈ, ਜਿਸ ਦੇਹ ਸੋ ਪਾਵੈ, ਜਿਸ ਦੇਹ ਸੋ, ਜਿਸ ਦੇਹ ਸੋ।
ਆਖੋ ਸਤਨਾਮ ਸ੍ਰੀ। ਬਾਬਾ ਫਰੀਦ ਸਾਹਿਬ ਨੇ ਜਿਹੜਾ ਸ਼ਲੋਕ ਕਿਹਾ, ਉਹਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਰੱਦ ਨਹੀਂ ਕੀਤਾ, ਪਰ ਨਾਲ ਉਹਦੇ ਸ਼ਲੋਕ ਲਿਖਿਆ। ਕੀ ਸਮਝਾਉਣ ਲਈ? ਬਾਈ ਘਰ ਘਰ ਅੱਗ ਨਹੀਂ ਹੈ ਇਹ। ਮਨਮੁਖਾਂ ਦਾ ਲਾਈਫ ਸਟਾਈਲ ਹੋਰ ਹੈ, ਗੁਰਮੁਖਾਂ ਦਾ ਹੋਰ ਹੈ, ਇਬਾਦਤ ਵਾਲਿਆਂ ਦਾ, ਸ਼ਹਾਦਤ ਵਾਲਿਆਂ ਦਾ ਜੀਵਨ ਕੁਝ ਹੋਰ ਹੈ, ਸਵਾਰਥ ਵਾਲਿਆਂ ਦਾ ਜੀਵਨ ਕੋਈ ਹੋਰ ਹੈ। ਇੱਕੋ ਜਿਹਾ ਨਹੀਂ ਹੈ। ਜਿਹੜੀ ਗੱਲ ਬਾਬਾ ਫਰੀਦ ਸਾਹਿਬ ਨੇ ਕਹੀ ਕਿ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ, ਨਾਲ ਹੀ ਪਾਤਸ਼ਾਹ ਨੇ ਫਿਰ ਸ਼ਲੋਕ ਲਿਖਿਆ ਉਹ ਗੱਲ ਨਖੇੜਨ ਵਾਸਤੇ ਕਿ ਬਈ ਨਹੀਂ, ਸਾਰਿਆਂ ਦੇ ਘਰ ਨਹੀਂ, ਗੁਰਮੁਖਾਂ ਦੇ ਕੁਝ ਹੋਰ ਹੈ। ਮਹਾਰਾਜ ਉਹਨਾਂ ਦੇ ਕੀ ਹੈ? ਫਿਰ ਸਾਹਿਬ ਕਹਿੰਦੇ ਮਹੱਲਾ ਪੰਜਵਾਂ, ਫਰੀਦਾ ਭੂਮ ਰੰਗਾਵਲੀ ਮੰਝ ਵਸਲਾਂ ਵਾਗ, ਜੋ ਜਨ ਪੀਰ ਨਿਵਾਜਿਆ ਤਿਨਾ ਅੰਚ ਨ ਲਾਗ। ਜਿਨ੍ਹਾਂ ਨੂੰ ਗੁਰੂ ਨੇ, ਰੱਬ ਨੇ, ਪੀਰ ਨੇ ਨਵਾਜ ਦਿੱਤਾ ਹੈ, ਕਹਿੰਦੇ ਭਾਈ ਉਹਨਾਂ ਨੂੰ ਆਂਚ ਵੀ ਨਹੀਂ ਆਉਂਦੀ। ਰਹਿੰਦੇ ਨੇ ਉਹ ਸੰਸਾਰ ਵਿੱਚ, ਉਹਨਾਂ ਨੂੰ ਦੁੱਖਾਂ ਦੀ ਆਂਚ ਨਹੀਂ ਆਉਂਦੀ। ਕਿਉਂ? ਉਹ ਪਹਿਲੇ ਅਸਲੀਅਤ ਨੂੰ ਸਮਝ ਕੇ ਚੱਲਦੇ ਨੇ। ਦੁੱਖ ਹੁੰਦਿਆਂ ਵੀ ਉਹਨਾਂ ਦੇ ਜੀਵਨ ਵਿੱਚ ਦੁੱਖ ਨਹੀਂ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸ਼ਲੋਕ ਹੈ। ਪਾਤਸ਼ਾਹ ਕਹਿੰਦੇ ਭਾਈ ਉਹ ਸਮਝ ਲੈਂਦੇ ਨੇ ਜਗਤ ਰਚਨਾ ਸੁਪਨੇ ਦੀ ਤਰ੍ਹਾਂ। 57 ਸ਼ਲੋਕਾਂ ਵਿੱਚ 4 ਸ਼ਲੋਕ ਇਦਾਂ ਦੇ ਨੇ ਜਿਹਦੇ ਵਿੱਚ ਚੌਂ ਪੱਖਾਂ ਤੋਂ ਐਗਜ਼ਾਮਪਲ ਦਿੱਤੀ ਵੀ ਦੁਨੀਆ ਕਿੱਦਾਂ ਦੀ ਹੈ। ਗੁਰਮੁਖ ਸਮਝ ਲੈਂਦੇ ਨੇ ਸੰਸਾਰ ਕੀ ਹੈ, ਪਾਣੀ ਦਾ ਬੁਲਬੁਲਾ, ਪਾਣੀ ਚ ਉੱਠਿਆ ਫੁੱਟ ਜਾਂਦਾ ਬੁਲਬੁਲਾ, ਖਤਮ ਹੋ ਜਾਂਦਾ। ਸੰਸਾਰ ਕਿਹੋ ਜਿਹਾ, ਸੁਪਨੇ ਦੀ ਨਿਆਈ, ਨੀਂਦ ਵਿੱਚ ਸੁੱਤੇ ਸੁਪਨਾ ਆਇਆ ਟੁੱਟ ਜਾਂਦਾ। ਸੰਸਾਰ ਕਿਹੋ ਜਿਹਾ ਹੈ, ਕਹਿੰਦੇ ਰੇਤ ਦੀ ਕੰਧ ਵਰਗਾ, ਬਹੁਤੀ ਦੇਰ ਨਹੀਂ ਰਹੇਗਾ। ਐਦਾਂ ਗੁਰਮੁਖਾਂ ਨੂੰ ਪਤਾ ਲੱਗ ਜਾਂਦਾ, ਉਹ ਸੰਸਾਰ ਨਾਲ ਮੋਹ ਨਹੀਂ ਕਰਦੇ, ਇੰਨੀ ਅਟੈਚਮੈਂਟ ਨਹੀਂ ਕਰਦੇ। ਰਹਿੰਦੇ ਨੇ ਸੰਸਾਰ ਵਿੱਚ, ਪਰ ਉਹਨਾਂ ਦੀ ਅੰਦਰ ਦੀ ਪ੍ਰੀਤ ਨਿਰੰਕਾਰ ਨਾਲ ਰਹਿੰਦੀ ਹੈ। ਉਹ ਦੁੱਖ ਵਿੱਚ ਹੁੰਦਿਆਂ ਵੀ ਦੁਖੀ ਨਹੀਂ ਹੁੰਦੇ। ਜੋ ਜਨ ਪੀਰ ਨਵਾਜਿਆ ਤਿਨਾ ਅੰਚ ਨ ਲਾਗ। ਇੱਕ ਸ਼ਲੋਕ ਤੁਸੀਂ ਪੜ੍ਹੋਗੇ ਜਿੱਥੇ ਪਾਤਸ਼ਾਹ ਕਹਿੰਦੇ ਪੰਜ ਤਤ ਕੋ ਤਨ ਰਚਿਓ ਜਾਨੋ ਚਤਰ ਸੁਜਾਨ। ਭਾਈ ਇਹ ਪੰਜ ਤੱਤਾਂ ਦਾ ਸਰੀਰ ਰਚਿਆ ਹੋਇਆ ਹੈ, ਇਹ ਕੀ ਹੈ ਫਿਰ? ਇਹਨੂੰ ਮਹਾਰਾਜ ਕਹਿਣਗੇ ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ। ਕਹਿ ਨਾਨਕ ਥਿਰ ਨਾ ਰਹਿ ਜਿਉ ਬਾਲੂ ਕੀ ਭੀਤ। ਕਹਿੰਦੇ ਗੁਰਮੁਖ ਯਾਦ ਰੱਖਦੇ ਨੇ, ਇਹ ਤਾਂ ਰੇਤ ਦੀ ਕੰਧ ਹੈ ਭਾਈ, ਇਹਨੇ ਬਹੁਤੀ ਦੇਰ ਨਹੀਂ ਰਹਿਣਾ, ਇਹ ਤਾਂ ਰੇਤ ਦੀ ਕੰਧ ਦੀ ਤਰ੍ਹਾਂ। ਫਿਰ ਪਾਤਸ਼ਾਹ ਕਹਿੰਦੇ ਭਾਈ ਉਹ ਯਾਦ ਰੱਖਦੇ ਨੇ ਕਿ ਇਹ ਜਿਹੜੀ ਜਗਤ ਰਚਨਾ ਇਹ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਸੁਪਨੇ ਦੀ ਨਿਆਈ ਹੈ। ਜਗ ਰਚਨਾ ਸੁਪਨੇ ਦੀ ਨਿਆਈ ਹੈ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਜਦੋਂ ਅਨੰਦਪੁਰ ਸਾਹਿਬ ਵਾਲੀ ਜਗ੍ਹਾ ਨਗਰ ਵਸਾਇਆ ਨਾ, ਤੁਹਾਨੂੰ ਇਤਿਹਾਸ ਤੁਸੀਂ ਸੁਣਦੇ ਰਹਿੰਦੇ ਹੋ, ਤੁਹਾਨੂੰ ਪਤਾ ਹੋਏਗਾ, ਜਿਹੜੇ 52 ਰਾਜੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗਵਾਲੀਅਰ ਦੇ ਕਿਲੇ ਚੋਂ ਆਜ਼ਾਦ ਕਰਵਾਏ, ਉਹਨਾਂ ਰਾਜਿਆਂ ਵਿੱਚੋਂ ਇੱਕ ਰਾਜਾ ਹੈ ਪਹਾੜੀ ਰਾਜਾ, ਰਾਜਾ ਤਾਰਾ ਚੰਦ। ਉਹਨੂੰ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਚੋਂ ਆਜ਼ਾਦ ਕਰਾਇਆ। ਉਹ ਤਾਰਾ ਚੰਦ ਦੇ ਨਾਮ ਉੱਤੇ ਅੱਜ ਅਨੰਦਪੁਰ ਸਾਹਿਬ ਜਾਓ, ਇੱਕ ਕਿਲਾ ਬਣਿਆ ਹੋਇਆ ਤਾਰਾਗੜ੍ਹ।
52 ਰਾਜੇ ਪਾਤਸ਼ਾਹ ਨੇ ਕਿਲੇ ਚੋਂ ਆਜ਼ਾਦ ਕਰਾਏ। ਇਹ ਤੁਸੀਂ ਕਥਾ ਸੁਣਦੇ ਰਹਿੰਦੇ ਹੋ, ਪਰ ਇਹ ਵੀ ਇੱਕ ਚੀਜ਼ ਹੈ ਵੀ ਕੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰਾਜਿਆਂ ਨੂੰ ਆਜ਼ਾਦ ਕਰਾਉਣ ਗਏ ਸੀ? ਕੋਈ ਹੋਰ ਬੰਦਾ ਨਹੀਂ ਸੀ ਜੇਲ੍ਹ ਵਿੱਚ ਬੰਦ ਉੱਥੇ? ਕਿਲੇ ਵਿੱਚ ਕੋਈ ਹੋਰ ਬੰਦੇ ਨਹੀਂ ਸੀ ਕੈਦ, ਇਕੱਲੇ ਰਾਜੇ ਹੀ ਸਨ? ਹਾਂ, ਇਹਦਾ ਜਵਾਬ ਇਹ ਹੈ ਕਿ ਰਾਜਿਆਂ ਵਾਲੀ ਕੈਦ ਵਾਕਿਆ ਇਕੱਲਾ ਕਿਲਾ ਗਵਾਲੀਅਰ ਦਾ ਉਹ ਸਿਆਸੀ ਲੋਕਾਂ ਨੂੰ ਕੈਦ ਕਰਨ ਵਾਸਤੇ ਸੀ, ਜਿਹੜੇ ਰਾਜਨੀਤਿਕ ਛੋਟੇ-ਮੋਟੇ ਰਾਜੇ, ਜੇ ਕੋਈ ਵਿਰੋਧ ਕਰਦਾ, ਬਗਾਵਤ ਕਰਦਾ, ਹਕੂਮਤ ਉਹਨੂੰ ਚੁੱਕ ਕੇ ਉਹ ਕਿਲੇ ਵਿੱਚ ਤਾੜ ਦਿੰਦੀ। ਉੱਥੇ ਆਮ ਮਾਮੂਲੀ ਲੋਕ ਜੇਲ੍ਹ ਵਿੱਚ ਨਹੀਂ ਸੀ, ਸਿਰਫ ਰਾਜੇ ਹੀ ਸੀ ਵਾਕਿਆ। ਉਹ 52 ਰਾਜਿਆਂ ਨੇ ਪਾਤਸ਼ਾਹ ਨੂੰ ਫਰਿਆਦ ਕੀਤੀ, ਮਹਾਰਾਜ ਸਾਨੂੰ ਇੱਥੋਂ ਆਜ਼ਾਦ ਕਰਾਓ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਜ਼ਾਦ ਕਰਾਇਆ। ਉਹਨਾਂ ਵਿੱਚ ਇੱਕ ਰਾਜਾ ਤਾਰਾ ਚੰਦ, ਜਦੋਂ ਤਾਰਾ ਚੰਦ ਦਾ ਪੁੱਤਰ ਦੀਪ ਚੰਦ ਸਰੀਰ ਛੱਡਿਆ, ਉਹ ਦੀਪ ਚੰਦ ਤੱਕ ਗੁਰੂ ਘਰ ਦੇ ਸੇਵਾਦਾਰ ਰਹੇ। ਕਿਉਂ? ਛੇਵੇਂ ਪਾਤਸ਼ਾਹ ਨੇ ਆਜ਼ਾਦ ਕਰਾਇਆ ਜੀ ਸਾਨੂੰ। ਛੇਵੇਂ ਪਾਤਸ਼ਾਹ ਨੇ ਕਿਲੇ ਚੋਂ ਆਜ਼ਾਦ ਕਰਾ ਕੇ ਇਕੱਲਾ ਜੀਵਨ ਨਹੀਂ ਦਿੱਤਾ, ਨਾਲ ਕਿਹਾ ਸੀ ਭਾਈ ਆਹ ਜੀਵਨ ਤਾਂ ਮੈਂ ਬਚਾ ਦਿੱਤਾ ਹੈ, ਜਾਓ ਰਾਜੇ ਹੁੰਦਿਆਂ ਨਾਮ ਜਪਿਓ, ਬੰਦਗੀ ਕਰਿਓ, ਪਰਜਾ ਦਾ ਨਿਆਂ ਕਰਿਓ, ਤੁਸੀਂ ਜਨਮ ਮਰਨ ਦੀ ਕੈਦ ਤੋਂ ਵੀ ਮੁਕਤ ਹੋ ਜਾਓਗੇ।